ਮੈਂ ਅੱਜ ਡੀਸੀ ਦਫ਼ਤਰ ਦੇ ਗੇਟ ਰੰਗ ਕਰਨ ਆਇਆ ਵਾਂ। ਮੇਰਾ ਮਕਸਦ ਇੱਕੋ ਆ ਵੀ ਬਿਆਨਬਾਜ਼ੀ ਦੇ ਕੇ ਜਾਂ ਅਖਬਾਰਾਂ 'ਚ ਖਬਰਾਂ ਲਵਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਪਰ ਸਾਡੇ ਜਿਹੜੇ ਲੀਡਰ ਰਵਨੀਤ ਬਿੱਟੂ ਵਰਗੇ ਆ, ਉਹਨਾਂ ਦੇ ਗੋਡਿਆਂ 'ਚ ਗਲੀਸ ਖਤਮ ਹੋ ਗਿਆ। ਮੈਂ ਗਲੀਸ ਲੈ ਕੇ ਆਇਆ ਵਾਂ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿੰਦੇ ਨਗਰ ਕੌਂਸਲ ਨੂੰ ਨਾ ਲਾਓ, ਇਹ ਨੂੰ ਲਾਤੇ ਤੁਸੀਂ। ਜਿੰਦੇ ਦਾ ਫਰਜ਼ ਬਣਦਾ ਫੈਕਟਰੀ ਨੂੰ ਲਾਓ।
ਦੂਸਰੇ ਪਾਸੇ ਗੇਟ ਦੇ ਉੱਤੇ ਤਾਲਾ ਲਾਇਆ।
ਆਹ ਨਗਰ ਕੌਂਸਲ ਇਹ ਨੂੰ ਜਿੰਦੇ ਲਾ ਕੇ ਆਏ ਆ ਰਵਨੀਤ ਬਿੱਟੂ ਜੀ।
ਜੀ ਜੀ ਬਿਲਕੁਲ।
ਮੈਂ ਪੁੱਛਣਾ ਚਾਹੁੰਦਾ ਮੈਂ ਉੱਥੇ ਐਮਸੀ ਤੁਹਾਡੇ ਹੀ ਆ, ਕਾਂਗਰਸ ਪਾਰਟੀ ਦੇ ਤੁਹਾਡੇ ਐਮਸੀ ਆ, ਉਹ 2 ਸਾਲ ਕੀ ਕਰਦੇ ਰਹੇ ਆ? ਕਈਆਂ ਦੇ ਭਗਵੰਤ ਮਾਨ ਨੇ ਦੂਜਾ ਵਿਆਹ ਕਰਵਾ ਲਿਆ, ਤੁਸੀਂ ਤੀਜਾ ਕਰਵਾ ਲਓ, ਤੁਹਾਨੂੰ ਕਿਸੇ ਨੇ ਰੋਕਿਆ ਕਰ?
ਹੁਣ ਜਿਹੜੇ ਰਵਨੀਤ ਬਿੱਟੂ ਉਹਨਾਂ ਵੱਲੋਂ ਆਵਾਜ਼ ਚੱਕੀ ਸੀ, ਉਹਨਾਂ ਨੂੰ ਵੀ ਅੰਦਰ ਭੇਜਤਾ ਵਾ।
ਉਹਨੇ ਆਵਾਜ਼ ਕੀ ਚੱਕੀ ਆ? ਉਹਨੇ ਤਾਂ ਡਰਾਮਾ ਕੀਤਾ ਵਾ, ਉਹਨੇ ਤਾਂ ਪ੍ਰਸ਼ਾਸਨ ਨੂੰ ਪਰੇਸ਼ਾਨ ਕੀਤਾ। ਉਹਨੇ ਕੋਈ ਹਸਪਤਾਲ ਬਣਾਉਣ ਦੀ ਗੱਲ ਕਰ ਲਈ ਆ? ਅਗਰ ਤੁਸੀਂ ਆਵਾਜ਼ ਚੱਕਣਾ ਕਹਿ ਰਹੇ ਹੋ। ਰਵਨੀਤ ਬਿੱਟੂ ਦੇ ਨਾ ਗੋਡਿਆਂ 'ਚ ਗਲੀਸ ਖਤਮ ਹੋ ਗਿਆ।
ਅੱਛਾ।
ਅਸੀਂ ਕਹਿੰਦੇ ਵੀ ਆਹ ਲਾ ਕੇ ਚੱਲ, ਪਿਓਰ ਪਿਓਰ ਬਣਾਇਆ ਹੋਇਆ, ਪਿਓਰ ਪਿਓਰ ਪੂਰਾ ਲਿਆਂਦਾ ਮੈਂ ਕੱਲ ਬਣਾ ਕੇ, ਆਪ ਹੀ ਬਣਾਇਆ ਵਾ।
ਹਾਂ ਹੂੰ ਹੂੰ
ਮੈਂ ਕਿਹਾ ਗੋਡਿਆਂ ਤੇ ਲਾ ਤੇ ਫਟਾਫਟ ਆਪਾਂ ਚੱਲੀਏ ਫੈਕਟਰੀਆਂ ਨੂੰ ਪੂਰਾ।
ਹੂੰ। ਤੇ ਤੁਹਾਨੂੰ ਲੱਗਦਾ ਜੀ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਉਣ ਦੇ ਲਈ ਸਰਕਾਰ ਦੇ ਵੱਲੋਂ ਵੱਖ-ਵੱਖ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਸਿਆਸੀ ਓਪੋਜੀਸ਼ਨ ਪਾਰਟੀਆਂ ਦੇ ਵੱਲੋਂ ਸੱਤਾ ਦੀ ਪਾਰਟੀ ਉੱਤੇ ਜਿਹੜੇ ਨਿਸ਼ਾਨੇ ਹੈ ਲਗਾਤਾਰ ਸਾਧੇ ਜਾ ਰਹੇ। ਅੱਜ ਅਸੀਂ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਮਾਜ ਸੇਵੀ ਟੀਟੂ ਬਾਣੀਆ ਦੇ ਵੱਲੋਂ ਅਲੱਗ ਤਰੀਕੇ ਦੇ ਨਾਲ ਹੈ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਜਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਗ੍ਰਿਲਾਂ ਦੇ ਉੱਤੇ ਜਿਹੜਾ ਪੇਂਟ ਹੈ ਟੀਟੂ ਬਾਣੀਆ ਦੇ ਵੱਲੋਂ ਕੀਤਾ ਜਾ ਰਿਹਾ। ਟੀਟੂ ਬਾਣੀਆ ਜੀ, ਆ ਕੀ ਹੈਗਾ ਜੀ ਬਾਲਟੀ ਦੇ ਵਿੱਚ ਪੇਂਟ ਕਰ ਰਹੇ ਹੋ ਤੁਸੀਂ?
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆ ਬੁੱਢੇ ਨਾਲੇ ਦਾ ਪਾਣੀ ਆ। ਮੈਂ ਅੱਜ ਡੀਸੀ ਦਫ਼ਤਰ ਦੇ ਗੇਟ ਰੰਗ ਕਰਨ ਆਇਆ ਵਾਂ। ਮੇਰਾ ਮਕਸਦ ਇੱਕੋ ਆ ਵੀ ਬਿਆਨਬਾਜ਼ੀ ਦੇ ਕੇ ਜਾਂ ਅਖਬਾਰਾਂ 'ਚ ਖਬਰਾਂ ਲਵਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਵਾਸਤੇ ਫੈਕਟਰੀਆਂ ਨੂੰ ਜਿੰਦੇ ਲਾਉਣੇ ਪੈਣੇ ਆ ਤੇ ਯਾਨੀ ਉਹਨਾਂ ਦੇ ਪਰਚੇ ਕੱਟਣੇ ਪੈਣੇ ਆ। ਪਰ ਸਾਡੇ ਜਿਹੜੇ ਲੀਡਰ ਰਵਨੀਤ ਬਿੱਟੂ ਵਰਗੇ ਆ, ਉਹਨਾਂ ਦੇ ਗੋਡਿਆਂ 'ਚ ਗਲੀਸ ਖਤਮ ਹੋ ਗਿਆ। ਮੈਂ ਗਲੀਸ ਲੈ ਕੇ ਆਇਆ ਵਾਂ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿੰਦੇ ਨਗਰ ਕੌਂਸਲ ਨੂੰ ਨਾ ਲਾਓ, ਇਹ ਨੂੰ ਲਾਤੇ ਤੁਸੀਂ। ਜਿੰਦੇ ਦਾ ਫਰਜ਼ ਬਣਦਾ ਫੈਕਟਰੀ ਨੂੰ ਲਾਓ। ਤੁਸੀਂ ਵੱਡੇ ਬੰਦੇ ਹੋ, ਵੱਡੇ ਕੰਮ ਕਰੋ ਕਰੋ। ਯਾਨੀ ਮੇਰੇ ਮਗਰ ਲਾ ਕੇ ਰਵਨੀਤ ਬਿੱਟੂ ਜੀ ਨੇ ਬਾਂਦਰ ਲੰਡਾ ਦਾ ਕਰਵਾ ਲਿਆ, ਪਰਚਾ ਦਰਜ ਕਰਵਾ ਲਿਆ। ਰਵਨੀਤ ਬਿੱਟੂ ਨੇ ਪਰਚਾ ਦਰਜ ਕਰਵਾ ਲਿਆ ਤੇ ਉਹ ਮੈਂ ਡੀ 'ਚ ਗਿਆ ਸੀ ਨਗਰ ਕੌਂਸਲ, ਉਹ ਏ 'ਚ ਵੜ ਗਿਆ ਪੁੱਛ ਕੇ ਗਿਆ ਕੋਈ ਨਹੀਂ ਕਿਹਾ।
ਜੀ,
ਹੁਣ ਕਹਿੰਦੇ ਅਸੀਂ ਲੋਕਾਂ ਵਾਸਤੇ ਕੀਤਾ। ਉਹ ਲੋਕਾਂ ਵਾਸਤੇ ਮੈਂ ਤਾਂ ਰਵਨੀਤ ਬਿੱਟੂ ਨੂੰ ਬੇਨਤੀ ਕਰਦਾ ਵਾਂ ਵੀ ਆਪਾਂ ਫੈਕਟਰੀ ਨੂੰ ਜਿੰਦੇ ਲਾਵਾਂਗੇ, ਫੈਕਟਰੀਆਂ ਦੇ ਨਾਲ ਸਾਡੇ ਬੰਦੇ ਵੀ ਜਾਣਗੇ ਤੇ ਤੁਸੀਂ ਵੀ ਚੱਲੋ, ਅਸੀਂ ਪਰਚੇ ਕਟਾਵਾਂਗੇ ਉੱਥੇ, ਤੁਸੀਂ ਜ਼ਮਾਨਤ ਸਾਡੀ ਕਰਾਈ ਚੱਲੋ। ਆਪਾਂ ਫੈਕਟਰੀ ਨੂੰ ਯਾਨੀ ਜਿੰਦੇ ਲਾਉਣ ਵਾਸਤੇ ਜਾਣਾ ਵਾ ਤੇ ਤਿਆਰ ਹੋ ਲਓ ਫਟਾਫਟ, ਜੇਲ੍ਹ ਚੋਂ ਬਾਹਰ ਆਓ।
ਸੋ ਗੱਲ ਕਰੀਏ, ਇੱਕ ਜਿਹੜਾ ਪਿੱਛੇ ਬੈਨਰ ਹੈ ਉਹ ਵੀ ਲੱਗਾ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਮਪੀ ਰਵਨੀਤ ਸਿੰਘ ਬਿੱਟੂ ਦੇ ਗੋਡਿਆਂ ਦਾ ਗਰੀਸ ਹੋਇਆ ਖਤਮ।
ਹਾਂ,
ਸੋ ਇੱਕ ਪਾਸੇ ਬੁੱਢੇ ਦਰਿਆ ਦੀ ਤਸਵੀਰ ਹੈ, ਤਾਲਾ ਲੱਗਾ ਹੋਇਆ, ਤੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਇੱਕ ਗੇਟ ਨੂੰ ਇਹ ਜਿੰਦਾ ਲੱਗਾ ਹੈ ਕਿ ਟੀਟੂ ਬਾਣੀਆ ਜੀ, ਕੀ ਇੱਕ ਪਾਸੇ ਗੰਦੇ ਨਾਲੇ ਉੱਤੇ ਤੁਸੀਂ ਤਾਲਾ ਲਾਇਆ, ਦੂਸਰੇ ਪਾਸੇ ਗੇਟ ਦੇ ਉੱਤੇ ਤਾਲਾ ਲਾਇਆ।
ਆਹ ਨਗਰ ਕੌਂਸਲ ਏ ਨੂੰ ਜਿੰਦੇ ਲਾ ਕੇ ਆਏ ਆ ਰਵਨੀਤ ਬਿੱਟੂ ਜੀ।
ਜੀ ਜੀ ਬਿਲਕੁਲ।
ਮੈਂ ਪੁੱਛਣਾ ਚਾਹੁੰਦਾ, ਮੈਂ ਉੱਥੇ ਐਮਸੀ ਤੁਹਾਡੇ ਹੀ ਆ, ਕਾਂਗਰਸ ਪਾਰਟੀ ਦੇ ਤੁਹਾਡੇ ਐਮਸੀ ਆ, ਉਹ 2 ਸਾਲ ਕੀ ਕਰਦੇ ਰਹੇ ਆ ਜੇ ਉੱਥੇ ਘਪਲੇ ਹੁੰਦੇ ਸੀ ਤਾਂ?
ਹੂੰ ਹੂੰ ਹੂੰ
ਠੀਕ ਨਹੀਂ ਗੱਲ ਬਈ? ਹੁਣ ਤੱਕ ਤਾਂ ਚੋਣਾਂ ਵੀ ਨਹੀਂ ਹੋਈਆਂ ਨਗਰ ਕੌਂਸਲ ਦੀਆਂ, ਤੁਸੀਂ ਇਲਜ਼ਾਮ ਲਾ ਰਹੇ ਕੋਲੇ ਅਧਿਕਾਰੀਆਂ ਤੇ।
ਹੂੰ
ਤੇ ਉਦੋਂ ਆਸੂ ਜੀ ਨੂੰ ਪਤਾ ਵਾ, ਆ ਲੋਕਾਂ ਤੋਂ ਯਾਨੀ ਧੱਕੇ ਨਾਲ ਕੰਮ ਲੈਂਦੇ ਰਹੇ ਆ, ਚੂੜੀਆਂ ਟਾਈਟ ਕਰ ਕਰਕੇ ਕੰਮ ਲੈਂਦੇ ਰਹੇ ਜਦੋਂ ਇਹਨਾਂ ਦੀ ਸਰਕਾਰ ਸੀਗੀ। ਅਸੀਂ ਕਹਿੰਦੇ ਆ ਵਿੱਚ ਤੁਹਾਡੇ ਨਾਲ ਅੱਜ ਵੀ ਕਰਾ, ਚਲੋ ਜਿੰਦੇ ਲਾਉਣ ਚੱਲਦੇ ਆਪਾਂ, ਵਿਰੋਧੀ ਧਿਰ ਦੀ ਭੂਮਿਕਾ ਸਹੀ ਨਿਭਾਊ ਕਰਾ।
ਹੂੰ ਹੂੰ
ਕਈ ਕਹਿੰਦੇ ਭਗਵੰਤ ਮਾਨ ਨੇ ਦੂਜਾ ਵਿਆਹ ਕਰਵਾ ਲਿਆ, ਤੁਸੀਂ ਤੀਜਾ ਕਰਵਾ ਲਓ, ਤੁਹਾਨੂੰ ਕਿਸੇ ਨੇ ਰੋਕਿਆ ਕਰਾ?
ਤੇ ਬਾਣੀਆ ਸਾਹਿਬ, ਗੱਲ ਕਰੀਏ ਤੁਸੀਂ ਅਕਾਲੀ ਦਲ ਦੀ ਪਾਰਟੀ ਦੇ ਵਿੱਚੋਂ, ਅਕਾਲੀ ਛੱਡਤੀ ਹੈ, ਓਕੇ।
ਹਾਂ ਫਿਰ ਹਾਂ ਹਾਂ ਨਹੀਂ, ਮੈਂ ਛੱਡਤੀ ਸੀ ਵੀਰੇ ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਛੱਡਤੀ ਸੀਗੀ ਕਰਾ।
ਹੂੰ ਹੂੰ
ਤੇ ਮੈਂ ਯਾਨੀ ਅਖਬਾਰਾਂ 'ਚ ਖਬਰਾਂ ਵੀ ਆਈਆਂ ਨੇ।
ਤੇ ਸਮਾਜ ਦੇ ਜਿਹੜੇ ਗੱਲ ਕੱਲ ਤੁਸੀਂ ਕਰਦੇ ਰਹੋਗੇ ਹਮੇਸ਼ਾ, ਲੋਕਾਂ ਦੀ ਆਵਾਜ਼ ਚੱਕਦੇ ਰਹੋਗੇ।
ਹਾਂ ਦੇਖੋ ਜੀ, ਮਰਨਾ ਤਾਂ ਊਂ ਵੀ ਆ, ਕੈਂਸਰ ਨਾਲ ਮਰਾਂਗੇ, ਬਿਮਾਰੀਆਂ ਨਾਲ ਮਰਾਂਗੇ, ਮਰਨਾ ਇੱਦਾਂ ਵੀ ਆ ਲੜਕੇ ਆ।
ਹੂੰ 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 ਜਿਹੜਾ
ਤੇ ਸਾਡੀ ਤਮੰਨਾ ਵਾ ਵੀ ਅਸੀਂ ਲੜ ਕੇ ਮਰੀਏ ਫਿਰ।
ਤੁਹਾਨੂੰ ਲੱਗਦਾ ਜਦੋਂ ਕੋਈ ਵੀ ਭਾਵੇਂ ਆਮ ਵਿਅਕਤੀ ਤੇ ਭਾਵੇਂ ਕੋਈ ਸਮਾਜ ਸੇਵੀ ਹੈ, ਜਦੋਂ ਸਰਕਾਰ ਦੀ ਆਵਾਜ਼ ਚੱਕਦਾ ਤਾਂ ਉਹਦੇ ਉੱਤੇ ਮੁਕੱਦਮੇ ਦਰਜ ਹੋ ਜਾਂਦੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਜਾਂਦਾ। ਹੁਣ ਜਿਹੜੇ ਰਵਨੀਤ ਬਿੱਟੂ ਉਹਨਾਂ ਵੱਲੋਂ ਆਵਾਜ਼ ਚੱਕੀ ਸੀ, ਉਹਨਾਂ ਨੂੰ ਵੀ ਅੰਦਰ ਭੇਜਤਾ ਵਾ।
ਉਹਨੇ ਆਵਾਜ਼ ਕੀ ਚੱਕੀ ਆ?
ਹੂੰ ਹੂੰ ਹੂੰ
ਉਹਨੇ ਤਾਂ ਡਰਾਮਾ ਕੀਤਾ ਵਾ, ਉਹਨੇ ਤਾਂ ਪ੍ਰਸ਼ਾਸਨ ਨੂੰ ਪਰੇਸ਼ਾਨ ਕੀਤਾ।
ਹੂੰ
ਉਹਨੇ ਕੋਈ ਹਸਪਤਾਲ ਬਣਾਉਣ ਦੀ ਗੱਲ ਕਰ ਲਈ ਆ ਅਗਰ ਤੁਸੀਂ ਆਵਾਜ਼ ਚੱਕਣਾ ਕਹਿ ਰਹੇ ਉਹਨੂੰ ਕਰਾ।
ਹੂੰ
ਉਹਨੇ ਕੋਈ ਸਕੂਲ ਬਣਾਉਣ ਦੀ ਗੱਲ ਕਰ ਲਈ ਕਰਾ। ਉਹਨੇ ਜਿੰਦੇ ਕਿੱਥੇ ਲਾਏ?
ਹੂੰ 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 ਹੂੰ
ਜਿੱਥੋਂ ਦੇ ਐਮਸੀ ਕਾਂਗਰਸੀ ਆ, ਉਹਨਾਂ ਨੂੰ ਪਾਰਟੀ 'ਚ ਬਾਹਰ ਕੱਢੋ।
ਹੂੰ
ਉਹਨਾਂ ਨੇ ਵੀ ਤਾਂ ਡਿਊਟੀ ਨਹੀਂ ਨਿਭਾਈ ਨਾ। ਜਿੰਨੇ ਵੀ ਹੈਗੇ ਐਮਸੀ ਕੰਮ ਕਰਵਾਉਂਦੇ ਆ ਨਗਰ, ਐਂ ਕਰ ਦਿਓ, ਐਂ ਕਰ ਦਿਓ।
ਜੇ ਕੱਲ ਗੱਲ ਕਰੀਏ, ਕੱਲ ਕਮਿਸ਼ਨ ਦਫ਼ਤਰ ਦੇ ਬਾਹਰ ਵੀ ਕਾਫੀ ਅੜਾਂ ਦਾ ਕਰਾਊਡ ਇਕੱਠਾ ਹੋਇਆ ਸੀਗਾ ਤੇ ਲੋਕ ਵੀ ਪਰੇਸ਼ਾਨ, ਲੋਕਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਆ ਰਹੀ ਸੀ, ਟ੍ਰੈਫਿਕ ਦੀ ਕਾਫੀ ਸਮੱਸਿਆ ਹੋਈ ਸੀ।
ਆ ਫਿਰ ਕਰਾਊਡ ਕੀ ਕਿਰਾਏ ਤੇ ਬੰਦੇ, ਉਹ ਬਾਈ ਕਿਰਾਏ ਤੇ ਬੰਦੇ ਸੀਗੇ ਕਰਾ, ਸਮੱਸਿਆ ਹੋਈ ਸੀ ਨਾ, ਤੇ ਨਾਲੋਂ ਕਿਰਾਏ ਦੇ ਬੰਦੇ ਸੀਗੇ ਕਰਾ।
ਹੂੰ ਅੱਛਾ ਜੀ।
ਉਹੀ ਬੰਦੇ ਕਹਿੰਦੇ ਹੁੰਦੇ ਆ ਵੀ ਰਵਨੀਤ ਬਿੱਟੂ ਫੋਨ ਨਹੀਂ ਚੱਕਦਾ, ਕਹਿੰਦੇ ਸੀ ਨਾ, ਉਹੀ ਬੰਦੇ ਨਾਲ ਤੁਰੇ ਫਿਰਦੇ ਆ, ਸਭ ਤੋਂ ਬਾਹਰ ਗੱਡੀ ਵਿੱਚ ਤੱਕ।
ਹੂੰ ਹੂੰ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਗੰਦਾ ਪਾਣੀ, ਇਹ ਤਾਂ ਪਾਣੀ ਲੱਗ ਰਿਹਾ ਜੀ, ਪਾਣੀ ਤਰੀਕੇ ਨਾਲ ਕਾਲਾ, ਜਮੀ ਕਾਲੀ ਪਾਣੀ, ਇਹ ਗੰਦੇ ਨਾਲੇ ਚੋਂ ਲਿਆਂਦਾ ਜੀ ਇਹ?
ਹਾਂ ਫਿਰ ਗੱਦੇ ਨਾਲੇ ਵਾਲਾ ਹੀ ਪਾਣੀ।
ਹਾਂ, ਬੁੱਢੇ ਦਰਿਆ ਦਾ ਨਾ।
ਹਾਂ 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 ਬਿਲਕੁਲ ਉਹੀ ਹੈ।
ਇਹ ਤੁਸੀਂ ਤਸਵੀਰ ਦੇਖ ਸਕਦੇ ਹੋ, ਇੱਕ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਟੀਟੂ ਬਾਣੀਆ ਜੀ ਜਿਹੜੇ ਸਮਾਜ ਸੇਵੀ ਨੇ ਉਹ ਪਹੁੰਚੇ ਨੇ। ਜਿਹੜਾ ਗ੍ਰਿਲਾਂ ਦੇ ਉੱਤੇ ਜਿਹੜਾ ਪੇਂਟ ਹੈ ਉਹ ਕੀਤਾ ਜਾ ਰਿਹਾ ਹੈ, ਜਿਹੜਾ ਬਿਲਕੁਲ ਇਹ ਕਾਲੇ ਰੰਗ ਦਾ ਜਿਹੜਾ ਇੱਕ ਤਰੀਕੇ ਦਾ। ਇਹ ਬਾਣੀਆ ਜੀ, ਇਹ ਗੱਲ ਕਰੀਏ ਤਾਂ ਇਹ ਕੀ ਸਰ, ਇਹ ਕੀ?
ਇਹ ਬੁੱਢੇ ਨਾਲੇ ਦਾ ਗੰਦਾ ਪਾਣੀ ਹੈ ਜੀ।
ਇਹ ਵੀ ਬੁੱਢੇ ਨਾਲੇ ਦਾ।
ਜੀ,
ਤੇ ਇਹ ਕੀ ਜਿਹੜੇ ਡੱਬੇ ਵਗੈਰਾ ਹੱਥ ਦੇ ਵਿੱਚ ਫੜੇ ਹੈ?
ਇਹ ਗਰੀਸ ਲਿਆਂਦਾ।
ਗਰੀਸ ਦੇ ਡੱਬੇ।
ਅੱਛਾ ਜੀ, ਤੇ ਇਹ ਜ਼ਰੂਰ ਜਿਹੜੇ ਖੋਲ ਕੇ ਦਿਖਾਈ ਦੇਣ ਜੀ।
ਰਵਨੀਤ ਬਿੱਟੂ ਦੇ ਨਾ ਗੋਡਿਆਂ 'ਚ ਗਲੀਸ ਖਤਮ ਹੋ ਗਿਆ।
ਅੱਛਾ।
ਅਸੀਂ ਕਹਿੰਦੇ ਵੀ ਆਹ ਲਾ ਕੇ ਚੱਲ, ਪਿਓਰ ਪਿਓਰ ਬਣਾਇਆ ਹੋਇਆ, ਪਿਓਰ ਪਿਓਰ ਪੂਰਾ ਲਿਆਂਦਾ ਮੈਂ ਕੱਲ ਬਣਾ ਕੇ, ਆਪ ਹੀ ਬਣਾਇਆ ਹੋਇਆ।
ਹਾਂ ਹੂੰ ਹੂੰ
ਮੈਂ ਕਹਿੰਦਾ ਗੋਡਿਆਂ ਤੇ ਲਾ ਤੇ ਫਟਾਫਟ ਆਪਾਂ ਚੱਲੀਏ ਫੈਕਟਰੀਆਂ ਨੂੰ ਪੂਰਾ।
ਹੂੰ ਤੇ ਤੁਹਾਨੂੰ ਲੱਗਦਾ ਜੀ ਆਪਾਂ ਤੁਸੀਂ ਅਨੋਖੇ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਹੋ, ਇਸ ਤਰੀਕੇ ਨਾਲ ਜਿਹੜੀ ਆਵਾਜ਼ ਹੈ ਤੁਹਾਡੇ ਜਿਹੜੀ ਸਰਕਾਰ ਤੱਕ ਪਹੁੰਚੂਗੀ, ਉਹਦਾ ਹੱਲ ਹੋਊਗਾ? ਲੱਗਦਾ ਤੁਸੀਂ ਅੱਗੇ ਵੀ ਕਾਫੀ ਪ੍ਰਦਰਸ਼ਨ ਕੀਤੇ, ਲੋਕਾਂ ਦੇ ਹਿੱਤ ਦੀ ਗੱਲ ਚੱਕਦੇ ਰਹੇ ਹੋ ਤੁਸੀਂ।
ਨਹੀਂ ਬਾਈ ਜੀ, ਹੱਲ ਹੋਊਗਾ।
ਹੂੰ
ਦੇਖੋ, ਜਦੋਂ ਤੱਕ ਪੱਤਰਕਾਰ ਮੇਰੇ ਵੀਰ ਤੇ ਪ੍ਰੋਟੈਸਟ ਕਰਨ ਵਾਲੇ, ਸਹੀ ਪ੍ਰੋਟੈਸਟ ਕਰਨ ਵਾਲੇ ਇੱਕ ਨਿਕਲਾ ਤਾਂ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ।
ਹੂੰ ਹੂੰ ਹੂੰ
ਹਾਂ, ਮੇਰੇ ਤਾਂ ਯਾਨੀ ਮੈਨੂੰ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੁੰਦਾ ਵਾ, ਤਾਕਤ ਬੜੀ ਮਹਿਸੂਸ ਹੁੰਦੀ ਆ। ਕਈ ਤਾਂ ਵੱਡੇ ਵੱਡੇ ਲੀਡਰ ਮੇਰੀ ਖਬਰਾਂ ਵੀ ਲੁਕਾਉਂਦੇ ਨੇ, ਪੱਤਰਕਾਰਾਂ ਨੂੰ ਵੀ ਕਹਿੰਦੇ ਨੇ ਕਰਾ।
ਹੂੰ
ਅੱਜ ਕੱਲ੍ਹ ਰਵਨੀਤ ਬਿੱਟੂ ਨੇ ਨਿੱਕਾ ਜਿਹਾ ਕੰਮ ਕੀਤਾ, ਕਿੰਨੇ ਪੱਤਰਕਾਰ ਸੀਗੇ, ਅੱਜ ਤਾਂ ਉਹਨੇ ਆਏ ਵੀ ਹੈ ਨਹੀਂ। ਕਿਉਂਕਿ ਅੱਜ ਤਾਂ ਆਹੀ ਗੱਲ ਕਹਿਣਾ ਚਾਹੁੰਦੇ ਆ ਵੀ ਜੇ ਬੁੱਢਾ ਨਾਲਾ ਸਾਫ਼ ਹੋ ਗਿਆ, ਪਾਣੀ ਤੁਹਾਡੇ ਵੀ ਬੱਚੇ ਨੂੰ ਵਧੀਆ ਮਿਲਣਾ ਵਾ।
ਹੂੰ ਹੂੰ।
ਤੇ
ਬੱਚੇ ਨੂੰ ਸਾਡੇ ਨੂੰ ਵੀ ਮਿਲਣਾ ਵਾ, ਆਪਣੇ ਸਾਰਿਆਂ ਦਾ ਫਾਇਦਾ ਇਹਦੇ ਵਿੱਚ।
ਟੀਟੂ ਜੀ, ਗੱਲ ਕਰ ਲਈਏ ਅੱਗੋਂ, ਜਿਵੇਂ ਜਦੋਂ ਗਰਮੀਆਂ ਦੇ ਦਿਨ ਹੁੰਦੇ ਨੇ, ਸੋਹਣ ਭਾਦੋ ਦਿਨ ਆਉਂਦੇ, ਉੱਤੇ ਕਾਫੀ ਪਾਣੀ ਜਿਹੜਾ ਖੜ ਜਾਂਦਾ, ਬਿਮਾਰੀਆਂ ਦਾ ਕਾਰਨ ਹੀ ਬਣਦਾ, ਕਾਫੀ ਲੋਕ ਬਿਮਾਰ ਵੀ ਹੁੰਦੇ, ਇਹ ਲੋਕਾਂ ਦਾ ਕਹਿਣਾ ਹੈ। ਤੇ ਇਹ ਕੀ ਕਹਿਣਾ ਚਾਹੋਗੇ, ਤੁਹਾਨੂੰ ਲੱਗਦਾ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਗੰਦੇ ਜਿਹੜਾ ਬੁੱਢਾ ਦਰਿਆ ਉਹਦਾ ਮੁੱਦਾ ਚੱਕਿਆ ਕਿ ਆਉਣ ਵਾਲੇ ਦਿਨਾਂ 'ਚ ਇਹਦਾ ਹੱਲ ਹੋਊਗਾ? ਕਿਉਂ ਹਰ ਸਰਕਾਰ ਆਂਦੀ ਹੈ, ਹਰ ਕੋਈ ਕਹਿੰਦਾ ਹਾਂ ਵੀ ਉਹ ਬੀਜ ਸੱਟ ਤੇ ਹੈ, ਲੱਖਾਂ ਦੇ ਬੀਜ ਸੱਟ ਤੇ, ਕਰੋੜਾਂ ਦੇ ਬੀਜ ਸੱਟ ਤੇ, ਪਰ ਹੱਲ ਤਾਂ ਕੋਈ ਨਹੀਂ ਨਿਕਲਦਾ।
ਆਹੀ ਗੱਲਬਾਤ ਆ ਵੀ ਖਬਰਾਂ ਲਵਾ ਲਵਾ ਕੇ ਨਹੀਂ ਕੰਮ ਹੋਣੇ, ਫੈਕਟਰੀਆਂ ਨੂੰ ਜਿੰਦੇ ਲਾਓ।
ਹੂੰ
ਕਰੋਨਾ ਨੇ 2 ਦਿਨਾਂ ਦੇ 2 ਮਹੀਨੇ ਦੇ ਅੰਦਰ ਅੰਦਰ ਬੁੱਢਾ ਨਾਲਾ ਸਾਫ਼ ਕਰਤਾ ਸੀ ਕਰੋਨਾ ਨੇ, ਪੈਸਾ ਖਰਚਣ ਦੀ ਲੋੜ ਨਹੀਂ ਪਈ ਸੀ, ਠੀਕ ਨਹੀਂ ਗੱਲ?
ਹੂੰ ਬਿਲਕੁਲ ਬਿਲਕੁਲ ਰਾਈਟ।
ਤੇ ਇਸ ਕਰਕੇ ਨਾ ਵੀ ਸਾਨੂੰ ਕਾਰਵਾਈ ਕਰਾਂਗੇ ਜੇ ਅਸੀਂ ਤਾਂ ਮੈਂਟਰ ਦਾ ਹੱਲ ਆ। ਅਸਲ ਵਿੱਚ ਆਹ ਫੈਕਟਰੀਆਂ ਤੋਂ ਪੈਸੇ ਲੈਂਦੇ ਆ, ਉਹਨਾਂ ਕੋਲ ਵੋਟਾਂ ਨੇ, ਲੱਖ ਐਮਪੀ 'ਚ ਵੋਟਾਂ ਲੈਣੀਆਂ ਨੇ, ਇਸ ਕਰਕੇ ਆ ਕਾਣੇ ਨੇ, ਆ ਬੋਲਦੇ ਨਹੀਂ ਗਾ।
ਹੂੰ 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 ਹੂੰ
ਟੀਟੂ ਬਾਣੀਆਂ ਨੇ ਵੋਟਾਂ ਨਹੀਂ ਚਾਹੀਦੀਆਂ, ਟੀਟੂ ਬਾਣੀਆਂ ਨੂੰ ਲੋਕਾਂ ਦੀ ਜ਼ਿੰਦਗੀ ਚਾਹੀਦੀ ਆ।
ਤੇ ਟੀਟੂ ਜੀ, ਗੱਲ ਕਰੀਏ ਅਗਰ ਗੰਦਾ ਨਾਲਾ ਬੁੱਢਾ ਦਰਿਆ ਜਿਹੜਾ ਨਹੀਂ ਬਣਦਾ ਤਾਂ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਨਾਲ ਮਤਲਬ ਕਿ ਸਰਕਾਰ ਤੱਕ ਜਾਂ ਪ੍ਰਸ਼ਾਸਨ ਤੱਕ ਤੁਹਾਡੀ ਆਵਾਜ਼ ਪਹੁੰਚਾਈ ਜਾਏਗੀ?
ਮੇਰੇ ਕੋਲ ਬਾਈ ਜੀ ਹਥਿਆਰ ਵੱਡੇ ਆ, ਤੈਨੂੰ ਪਤਾ ਨਾ ਜਿਹੜੇ ਬੰਦੇ ਘੱਟ ਗਿਣਤੀ ਵਿੱਚ ਤੁਰਦੇ ਆ ਉਹਨਾਂ ਕੋਲ ਹਮੇਸ਼ਾ ਹਥਿਆਰ ਵੱਡੇ ਹੁੰਦੇ ਆ।
ਹੂੰ ਹੂੰ ਹੂੰ
ਆਹ ਇੱਕ ਕਿਸਮ ਦਾ ਇਤਿਹਾਸ ਆ, ਮਗਰਲਾ ਇਤਿਹਾਸ ਤੁਸੀਂ ਫੋਲ ਲਓ ਜਿੱਥੇ ਮਰਜੀ।
ਹੂੰ ਹੂੰ
ਯਾਨੀ ਜਿਹੜੇ ਬੰਦੇ ਘੱਟ ਹੁੰਦੇ ਆ ਉਹਨਾਂ ਕੋਲ ਹਥਿਆਰ ਵੱਡੇ ਆ। ਮੇਰੇ ਕੋਲ ਹਜੇ ਹਥਿਆਰ ਬਹੁਤ ਵੱਡੇ ਆ, ਮੈਂ ਲੈ ਕੇ ਨਹੀਂ ਆਉਂਦਾ, ਮੈਂ ਡਰ ਜਾਣਗੇ, ਭੱਜ ਜਾਣਗੇ ਕਿਰਾ।
ਹੂੰ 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 ਹੂੰ
ਯਾਨੀ ਕਹਿਣ ਦਾ ਭਾਵ ਘਬਰਾਣਾ, ਜਦੋਂ ਟੀਟੂ ਬਾਣੀ ਜਿਉਂਦਾ ਵਾ ਅਸੀਂ ਲੜਦੇ ਲੜਦੇ ਮਰਾਂਗੇ, ਚਾਹੇ ਬੁੱਢੇ ਨਾਲੇ ਵਿੱਚ ਹੀ ਮਰੀਏ ਕਿਰਾ।
ਹੂੰ ਤੇ ਆਪਾਂ ਓਪੋਜੀਸ਼ਨ ਪਾਰਟੀਆਂ ਦੀ ਗੱਲ ਕਰ ਲਈ, ਉਹਨਾਂ ਦਾ ਕਹਿਣਾ ਇਹੀ ਕਹਿਣਾ ਹੁੰਦਾ ਕਿ ਟੀਟੂ ਬਾਣੀਆ ਆਂਦਾ ਤੇ ਮਤਲਬ ਛੁਰੀ ਛੱਡ ਕੇ ਤੁਰ ਜਾਂਦੇ, ਹਾਲ ਤੱਕ ਕੋਈ ਹੁੰਦਾ ਨਹੀਂ।
ਹਾਂ ਦੇਖੋ ਜੀ, ਨਾ ਤਾਂ ਵਿਰੋਧੀ ਧਿਰਾਂ ਕੰਮ ਸਹੀ ਤਰੀਕੇ ਨਾਲ ਕਰ ਰਹੀਆਂ ਨੇ।
ਹੂੰ ਹੂੰ
ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਉੱਥੇ ਕੀ ਸੀਗਾ?
ਹੂੰ
ਭਗਵੰਤ ਮਾਨ ਨੇ ਵਿਆਹ ਕਰਵਾ ਲਿਆ, ਆਹ ਵਿਆਹ ਕਰਵਾਈ ਆ। ਵਿਆਹ ਤਾਂ ਬਾਈ ਹਰ ਇੱਕ ਨੇ ਕਰਵਾਉਣਾ ਵਾ, ਤੁਹਾਡਾ ਹੁੰਦਾ ਤੁਸੀਂ ਵੀ ਦੂਜਾ ਕਰਵਾ ਲਓਗੇ, ਤੁਹਾਡਾ ਹੁੰਦਾ ਨਹੀਂ ਕਰਾ, ਭਗਵੰਤ ਮਾਨ ਨੇ ਕਰਵਾ ਲਿਆ ਕਰਾ।
ਹੂੰ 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 ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ।
ਉੱਥੇ ਭਗਵੰਤ ਮਾਨ ਦਾ ਬੀਬੀ ਵਧਾਤਾ ਇਹਨਾਂ ਨੇ ਵਿਧਾਨ ਸਭਾ ਸੈਸ਼ਨ ਵਿੱਚ, ਫਿਰ ਉਹ ਤੋਂ ਖਰੇ ਖਰੇ ਸੁਣੀਆਂ, ਕੀ ਫਾਇਦਾ ਕੱਢਿਆ?
ਹੂੰ ਹੂੰ
ਉੱਥੇ ਮੁੱਦੇ ਦੀ ਗੱਲ ਕਰ ਲੈਂਦੇ, ਉੱਥੇ ਹਸਪਤਾਲ ਦੀ ਮੰਗ ਕਰੋ।
ਹੂੰ
ਯਾਨੀ ਕਹਿਣ ਦਾ ਭਾਵ ਅੱਜ ਤਾਂ, ਯਾਨੀ ਕਹਿਣ ਦਾ ਭਾਵ ਜਿਹਦੀ ਸਰਕਾਰ ਆ ਜਾਂਦੀ ਆ, ਅੱਜ ਤਾਂ ਉਹਨਾਂ ਦੇ ਯਾਨੀ ਭੀਖ ਮੰਗਣ ਵਾਲੇ ਆ। ਅਸੀਂ ਤਾਂ ਲੋਕਾਂ ਵਾਸਤੇ ਅਸੀਂ ਭੀਖ ਮੰਗਦੇ ਆ।
ਤੇ ਟੀਟੂ ਜੀ, ਗੱਲ ਕਰੀਏ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਵਿੱਚ ਜਾਂ ਲੁਧਿਆਣਾ ਦੇ ਵਿੱਚ ਕਿਸ ਚੀਜ਼ ਦੀ ਕਮੀ ਹੈ, ਭਾਵੇਂ ਐਜੂਕੇਸ਼ਨ ਦੀ ਕਮੀ ਹੈ ਜਾਂ ਮੈਡੀਕਲ ਦੀ ਕਮੀ ਹੈ, ਕੀ ਲੱਗਦਾ ਤੁਹਾਨੂੰ ਕਿਸ ਤਰੀਕੇ ਦੇ ਕੰਮ ਕਰਨੇ ਚਾਹੀਦੇ ਸਰਕਾਰ ਨੂੰ?
ਸਾਰੀ ਵੀਰੇ ਕਮੀ ਕਮੀ ਆ।
ਹੂੰ ਗਿਣਾ ਦਿਓ ਜੀ।
ਇੱਕ ਸਾਨੂੰ ਲੁਧਿਆਣੇ ਵਿੱਚ PGI ਵਰਗਾ ਹਸਪੀਟਲ ਚਾਹੀਦਾ ਵਾ ਜਿੱਥੇ ਗਰੀਬਾਂ ਦਾ ਇਲਾਜ ਵੀ ਹੋਵੇ, ਸਿਫਾਰਸ਼ੀ ਨਾ ਤੇ ਗਰੀਬਾਂ ਦਾ ਵੀ ਹੋਵੇ।
ਜੀ ਜੀ ਹੂੰ
ਇੱਕ ਸਾਨੂੰ ਵੱਡੇ ਵੱਡੇ ਇੱਥੇ ਸਕੂਲ ਚਾਹੀਦੇ ਨੇ ਕਰਾ।
ਹੂੰ
ਇੱਥੇ ਦਾਖਲਾ ਉੱਥੇ ਹੁੰਦਾ ਵਾ, ਸਰਕਾਰੀ ਕੁੜੀਆਂ ਦਾ ਕਾਲਜ ਆ, 99% ਵਾਲੇ ਨੂੰ ਦਾਖਲਾ ਨਹੀਂ ਮਿਲਦਾ ਵੀ ਜੀ।
ਹੂੰ ਹੂੰ ਹੂੰ
ਮੈਂ ਦਾਖਲੇ ਕਰਵਾਉਣਾ ਉਹ ਵੀ ਕਰਾ ਰੌਲਾ ਰੂਲਾ ਪਾ ਕੇ ਕਰਾ।
ਹੂੰ
ਯਾਨੀ ਕਹਿਣ ਦਾ ਭਾਵ ਗਰੀਬਾਂ ਵਾਸਤੇ ਯਾਨੀ ਸਕੂਲ ਖੁੱਲਣਗੇ, ਕਾਲਜ ਖੁੱਲਣਗੇ। ਹੁਣ ਰਵਨੀਤ ਬਿੱਟੂ ਜੀ ਰੌਲਾ ਪਾਉਂਦੇ ਆ, ਸੜਕਾਂ ਨਹੀਂ ਬਣਾਈਆਂ ਇਹਨਾਂ ਨੇ, ਉਹ ਨਹੀਂ ਬਣਾਈਆਂ। ਤੁਹਾਡੀ ਸਰਕਾਰ ਦੀ ਸੜਕਾਂ ਬਣਾਈਆਂ ਕਿੱਥੇ ਗਈਆਂ?
ਹੂੰ
ਤੁਸੀਂ ਇੰਨਾ ਕੰਮ ਕੀਤਾ, ਉਹ ਕਿੱਥੇ ਗਿਆ?
ਹੂੰ ਹੂੰ
ਉਹ ਹਵਾ 'ਚ ਉੱਡ ਗਿਆ। ਯਾਨੀ ਕਹਿਣ ਦਾ ਭਾਵ ਇੱਕ ਦੂਜੇ ਨੂੰ ਭੰਡਣਾ ਇਹ ਆ, ਯਾਨੀ ਆਹ ਸਾਡੀਆਂ ਵਿਰੋਧੀ ਧਿਰਾਂ ਦਾ ਕੰਮ ਆ। ਅਸੀਂ ਤਾਂ ਕਹਿੰਦੇ ਆ ਵੀ ਵੱਡੇ ਭਰਾ ਬਣ ਕੇ ਇੱਕ ਜ਼ੁਬਾਨ ਨੂੰ ਲਗਾਮ ਦੇ ਕੇ ਬੋਲੋ ਤਾਂ ਜੇ ਲੋਕੀ ਤੁਹਾਨੂੰ ਸਿਆਣੇ ਕਹਿਣ। ਕੈਨੇਡਾ ਅਮਰੀਕਾ ਦੇ ਲੋਕ ਤਾਂ ਕਹਿਣ ਲੱਗ ਗਏ ਆ ਵੀ ਪੰਜਾਬ ਦੇ ਲੀਡਰ ਕਮਲੇ ਆ।
ਹੂੰ ਹੂੰ
ਇੱਥੇ ਪੱਤਰਕਾਰਾਂ ਦੇ ਪਰਚੇ ਵੀ ਪਏ ਆ, ਜਿਹੜੇ ਹੁਣ ਹੱਥ ਨੂੰ ਐਂ ਕਰ ਰਹੇ ਆ, ਹਲੋ ਉਹ ਪਰਚੇ ਪਏ ਆ, ਸੱਚ ਬੋਲਾਂਗਾ ਬਈ ਪਰਚੇ ਪੈਣੇ ਪੈਣੇ ਆ ਫਿਰ, ਸਿੱਧੀ ਗੱਲ ਆ।
ਸੋ ਇਹਨੇ ਟੀਟੂ ਬਾਣੀਆ ਸਮਾਜ ਸੇਵੀ, ਜਿਨ੍ਹਾਂ ਦੇ ਵੱਲੋਂ ਗੰਦੇ ਨਾਲੇ ਦਾ ਪਾਣੀ ਜਿਹੜਾ ਇੱਥੇ ਡੀਸੀ ਦਫ਼ਤਰ ਦੇ ਵਿੱਚ ਲਿਆਂਦਾ ਗਿਆ ਤੇ ਅਨੋਖੇ ਤਰੀਕੇ ਦੇ ਨਾਲ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਗਿਆ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਜਿਹੜਾ ਗੰਦਾ ਨਾਲਾ ਉਹ ਬੁੱਢੇ ਦਰਿਆ ਦਾ ਜਿਹੜਾ ਰੂਪ ਹੈ ਉਹ ਕਦੋਂ ਤੱਕ ਹੈ ਉਸ ਨੂੰ ਮਿਲਦਾ ਹੈ ਤੇ ਸਰਕਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਗੰਦੇ ਨਾਲੇ ਨੂੰ ਬੁੱਢਾ ਦਰਿਆ ਬਣਾਇਆ ਜਾਂਦਾ। ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਕਦੋਂ ਤੱਕ ਜਿਹੜਾ ਬੁੱਢਾ ਦਰਿਆ ਲੁਧਿਆਣੇ ਦਾ ਗੰਦਾ ਨਾਲਾ ਬਣਦਾ ਹੈ। ਇਹੋ ਜੀ ਹੋਰ ਅਪਡੇਟ ਲੈ ਕੇ ਤੁਹਾਡੇ ਤੱਕ ਜ਼ਰੂਰ ਰੂਬਰੂ ਹੋਵਾਂਗੇ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, Punjab News, ਲੁਧਿਆਣਾ।